ਹਾਂਜੀ।
ਰੋਪੜ ਜ਼ਿਲ੍ਹੇ ਦੇ ਵਿੱਚ ਬਹੁਤ ਲੰਬੇ ਸਮੇਂ ਤੋਂ ਕਿਸਾਨਾਂ ਦੀ ਲੁੱਟ ਕੀਤੀ ਜਾ ਰਹੀ ਸੀ। ਕਿਸਾਨਾਂ ਨੂੰ ਵੇਚੀ ਜਾਣ ਵਾਲੀ ਖਾਦ ਦੇ ਨਾਲ ਅੱਡ-ਅੱਡ ਤਰ੍ਹਾਂ ਦੇ ਜਿਹੜੇ ਪ੍ਰੋਡਕਟ ਹੈ, ਉਹ ਧੱਕੇ ਨਾਲ ਟੈਗ ਕਰਕੇ ਵੇਚੇ ਜਾਂਦੇ ਸੀ, ਜਿਹਦੇ ਵਿੱਚ ਕਿ ਜਿਹੜੇ ਖਾਦ ਦੇ ਰਿਟੇਲਰ ਹੈ, ਜਿਹੜੇ ਦੁਕਾਨਦਾਰ ਹੈ, ਆਮ ਤੌਰ ਤੇ ਉਹ ਦੁਕਾਨਦਾਰਾਂ ਦੀ ਕਿਸਾਨ ਦੇ ਨਾਲ ਜਿਹੜੀ ਲੜਾਈ ਚੱਲਦੀ ਰਹਿੰਦੀ ਸੀ, ਪਰ ਅਸਲ ਦੇ ਵਿੱਚ ਜਿਹੜੇ ਵੱਡੇ ਡਿਸਟ੍ਰੀਬਿਊਟਰ ਹੈ, ਉਹ ਦੁਕਾਨਦਾਰਾਂ ਨੂੰ ਧੱਕੇ ਦੇ ਨਾਲ ਉਹ ਪ੍ਰੋਡਕਟ ਨਾਲ ਟੈਗ ਕਰਦੇ ਸੀ। ਬਹੁਤ ਮਹਿੰਗੇ ਪ੍ਰੋਡਕਟ, ਕਈ ਪ੍ਰੋਡਕਟ ਦੀ ਤਾਂ ਕੀਮਤ ਜਿਹੜੀ ਖਾਦ ਨਾਲੋਂ ਵੀ ਜ਼ਿਆਦਾ ਹੁੰਦੀ ਸੀ, ਉਹ ਡਿਸਟ੍ਰੀਬਿਊਟਰ ਦੁਕਾਨਦਾਰਾਂ ਨੂੰ ਧੱਕੇ ਨਾਲ ਟੈਗ ਕਰਦੇ ਸੀ, ਜਿਸ ਕਰਕੇ ਦੁਕਾਨਦਾਰਾਂ ਕੋਲ ਵੀ ਕੋਈ ਹੋਰ ਰਾਹ ਨਹੀਂ ਸੀ ਕਿਸਾਨਾਂ ਨੂੰ ਉਹ ਦੇਣ ਦੀ ਬਜਾਏ। ਔਰ ਪਹਿਲੀ ਵਾਰ ਵੱਡੀ ਕਾਰਵਾਈ ਰੋਪੜ ਦੇ ਵਿੱਚ ਹੋਈ ਹੈ। ਇੱਕ ਵੱਡਾ ਡਿਸਟ੍ਰੀਬਿਊਟਰ ਜਿਹੜਾ ਕਿ ਇਹ ਪ੍ਰੋਡਕਟ ਦੁਕਾਨਦਾਰਾਂ ਨੂੰ ਟੈਗ ਕਰਦਾ ਸੀ, ਦੁਕਾਨਦਾਰਾਂ ਨੂੰ ਟੈਗ ਕਰਕੇ ਅੱਗੇ ਕਿਸਾਨਾਂ ਦੀ ਲੁੱਟ ਕਰਵਾਉਂਦਾ ਸੀ, ਉਸ ਇੱਕ ਐਸੇ ਡਿਸਟ੍ਰੀਬਿਊਟਰ ਦੇ ਵਿਰੁੱਧ, ਜਿਹਦਾ ਨਾਮ ਮਨਪ੍ਰੀਤ ਸਿੰਘ ਹੈ, ਰੈਕ ਹੈਂਡਲਰ ਹੈ ਮਨਪ੍ਰੀਤ ਸਿੰਘ, ਉਹਦੇ ਵਿਰੁੱਧ ਜਿਹੜੀ ਵੱਡੀ ਕਾਰਵਾਈ ਕੀਤੀ ਗਈ ਹੈ। ਸੋਹੀ ਖੇਤੀ ਸੇਵਾ ਸੈਂਟਰ ਦੇ ਨਾਂ ਤੋਂ ਉਹਦਾ ਜਿਹੜਾ ਇਹ ਕਾਰੋਬਾਰ ਰੋਪੜ 'ਚ ਚੱਲਦਾ, ਡਿਸਟ੍ਰੀਬਿਊਟਰ ਦਾ ਵੀ, ਇਹਦਾ ਰੈਕ ਹੈਂਡਲਰ ਦਾ ਵੀ, ਉਹਦੇ ਵਿਰੁੱਧ ਰੋਪੜ ਸਿਟੀ ਥਾਣੇ ਵਿੱਚ ਸਾਡੇ ਜ਼ਿਲ੍ਹਾ ਐਗਰੀਕਲਚਰ ਅਫਸਰ ਦੇ ਵੱਲੋਂ ਪਰਚਾ ਦਰਜ ਕਰਵਾਇਆ ਗਿਆ। FIR number 273 ਜਿਹੜੀ ਹੈ, ਅਸੈਂਸ਼ੀਅਲ ਕਮੋਡਿਟੀ ਐਕਟ ਦੇ ਸੈਕਸ਼ਨ 7 ਤੇ ਸੈਕਸ਼ਨ 39 ਦੇ ਅਧੀਨ ਜਿਹੜੀ ਦਰਜ ਕਰਵਾਈ ਗਈ ਹੈ। ਕੱਲ ਇੱਕ ਮੀਟਿੰਗ ਮੈਂ ਸਾਰੇ ਦੁਕਾਨਦਾਰਾਂ ਦੀ ਸੱਦੀ ਸੀ। ਦੁਕਾਨਦਾਰਾਂ ਨੂੰ ਮੈਂ ਕਿਹਾ ਸੀ ਵੀ ਕਿਉਂ ਕਿਸਾਨਾਂ ਨੂੰ ਜਿਹੜੇ ਪ੍ਰੋਡਕਟ ਹੈ ਉਹ ਟੈਗ ਕੀਤੇ ਜਾ ਰਹੇ ਹੈ, ਤਾਂ ਦੁਕਾਨਦਾਰਾਂ ਨੇ ਆਪਣੀ ਸਮੱਸਿਆ ਦੱਸੀ ਕਿ ਅਸੀਂ ਟੈਗ ਨਹੀਂ ਕਰਦੇ, ਸਾਨੂੰ ਜਿਹੜਾ ਡਿਸਟ੍ਰੀਬਿਊਟਰ ਹੈ ਉਹ ਸਾਨੂੰ ਧੱਕੇ ਨਾਲ ਦਿੰਦਾ। ਤੇ ਉਹਨਾਂ ਦੇ ਦੁਕਾਨਦਾਰਾਂ ਦੇ ਬਿਆਨ ਵੀ ਜ਼ਿਲ੍ਹਾ ਖੇਤੀਬਾੜੀ ਅਫਸਰ ਦੇ ਵੱਲੋਂ ਲਏ ਗਏ ਔਰ ਉਸ ਤੋਂ ਬਾਅਦ ਸਾਰੀ ਜਾਂਚ ਤੋਂ ਉਪਰੰਤ ਜ਼ਿਲ੍ਹਾ ਖੇਤੀਬਾੜੀ ਅਫਸਰ ਨੇ ਇਸ ਡਿਸਟ੍ਰੀਬਿਊਟਰ ਦੇ ਖਿਲਾਫ ਇਹ ਵੱਡੀ ਕਾਰਵਾਈ ਜਿਹੜੀ ਉਹ ਕੀਤੀ ਹੈ। ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੀ DAP ਦੀ ਬੋਰੀ 1350 ਰੁਪਏ ਦੀ ਜਿਹੜੀ DAP ਦੀ ਬੋਰੀ ਵਿਕਦੀ ਹੈ, ਉਹ 1350 ਰੁਪਏ ਦੀ ਬੋਰੀ ਦੇ ਨਾਲ 1100 ਤੱਕ ਵਾਲੇ ਜਿਹੜੇ ਪ੍ਰੋਡਕਟ ਹੈ, ਕੈਲਸ਼ੀਅਮ ਨਾਈਟ੍ਰੇਟ 1150 ਰੁਪਏ ਦਾ, ਉਹ ਜਿਹੜਾ ਕਿਸਾਨ ਲਈ ਲੈਣਾ ਜ਼ਰੂਰੀ ਕਰ ਦਿੱਤਾ ਵਾ ਸੀਗਾ ਇਹੋ ਜਿਹੇ ਡਿਸਟ੍ਰੀਬਿਊਟਰਾਂ ਨੇ। ਔਰ DAP ਦੇ ਨਾਲ ਹੀ ਪੋਲੀਹੈਲਾਈਟ ਜਿਹੜਾ 900 ਰੁਪਏ ਦਾ ਹੈ, ਉਹ ਵੀ ਨਾਲ ਟੈਗ ਕੀਤਾ ਜਾਂਦਾ ਸੀ ਕਿ DAP ਦੀ ਬੋਰੀ ਤਾਂ ਮਿਲਣੀ ਹੈ, ਪਹਿਲਾਂ 1100 ਵਾਲਾ ਪ੍ਰੋਡਕਟ ਨਾਲ ਲਓ, DAP ਦੀ ਬੋਰੀ ਤਾਂ ਮਿਲਣੀ, ਪਹਿਲਾਂ 900 ਵਾਲਾ ਪ੍ਰੋਡਕਟ ਨਾਲ ਲਓ। ਇਹ ਇਹਨਾਂ ਡਿਸਟ੍ਰੀਬਿਊਟਰਾਂ ਨੇ ਜਿਹੜਾ ਕਿਸਾਨਾਂ ਦੀ ਲੁੱਟ ਦਾ ਜਰੀਆ ਬਣਾਇਆ ਹੋਇਆ ਸੀਗਾ।
ਇਹ ਰਾਜਨੀਤਿਕ ਤੌਰ ਤੇ ਤਾਂ ਨਹੀਂ ਕਿਸੇ ਪਾਰਟੀ ਨਾਲ ਜੁੜੇ ਹੋਏ ਬਾਈ ਜੀ?
ਇਦਾਂ ਹੀ ਪਹਿਲਾਂ ਉਹ ਸਾਰੀ ਜਾਣਕਾਰੀ ਮੈਂ ਸਾਂਝੀ ਕਰ ਲਾਂ। ਇਦਾਂ ਹੀ ਜਿਹੜਾ DAP ਦੀ ਬੋਰੀ ਦੇ ਨਾਲ ਬਾਇਓ ਪੋਟਾਸ਼ ਜਿਹੜਾ PDM 600 ਰੁਪਏ ਦਾ, ਉਹ ਟੈਗ ਕੀਤਾ ਜਾਂਦਾ ਸੀਗਾ। ਇਦਾਂ ਹੀ ਜਿਹੜੇ ਹੋਰ ਜੇ ਅਸੀਂ ਯੂਰੀਆ ਦੀ ਗੱਲ ਕਰੀਏ, ਯੂਰੀਆ ਦੀ ਬੋਰੀ 266 ਰੁਪਏ ਦੀ ਹੈ। 266 ਰੁਪਏ ਦੀ ਬੋਰੀ ਦੇ ਨਾਲ ਸਲਫਰ ਟੈਗ ਕੀਤਾ ਜਾਂਦਾ, 256 ਰੁਪਏ ਦੀ ਬੋਰੀ ਦੇ ਨਾਲ ਸਲਫਰ ਟੈਗ ਕੀਤਾ ਜਾਂਦਾ 270 ਰੁਪਏ ਦਾ। ਮਤਲਬ ਕਿ ਖਾਦ ਦੀ ਕੀਮਤ ਘੱਟ, ਜਿਹੜਾ ਟੈਗ ਕੀਤਾ ਜਾਂਦਾ ਉਹਦੀ ਕੀਮਤ ਜ਼ਿਆਦਾ। ਨੈਨੋ ਯੂਰੀਆ ਟੈਗ ਕੀਤਾ ਜਾਂਦਾ 250 ਰੁਪਏ ਦਾ, ਸਿਟੀ ਕੰਪੋਸਟ ਟੈਗ ਕੀਤਾ ਜਾਂਦਾ 300 ਰੁਪਏ ਦਾ, MOP 1600 ਰੁਪਏ ਦਾ, ਇਹ ਵੀ DAP ਨਾਲ ਟੈਗ ਕੀਤਾ ਜਾਂਦਾ, ਬਾਇਓ ਪੋਟਾਸ 700 ਰੁਪਏ ਦਾ, ਇਹ ਵੀ ਇਹਦਾ ਖਾਦ ਦੇ ਨਾਲ ਟੈਗ ਕੀਤਾ ਜਾਂਦਾ। ਸੋ ਇੰਨੀ ਵੱਡੀ ਲੁੱਟ ਜਿਹੜੀ ਕਿਸਾਨਾਂ ਦੀ ਕੀਤੀ ਜਾ ਰਹੀ ਸੀ ਕਿ ਖਾਦ ਦੀ ਕੀਮਤ ਘੱਟ, ਜਿਹੜਾ ਧੱਕੇ ਨਾਲ ਦਿੱਤਾ ਜਾ ਰਿਹਾ ਉਹਦੀ ਕੀਮਤ ਖਾਦ ਤੋਂ ਵੀ ਜ਼ਿਆਦਾ। ਇਹ ਜਿੱਦਾਂ ਕਿ ਤੁਸੀਂ ਸਿਆਸੀ ਤੌਰ ਤੇ ਗੱਲ ਕੀਤੀ ਹੈ ਵੀ ਇਹ ਜਿਹੜੇ ਡਿਸਟ੍ਰੀਬਿਊਟਰ ਹੈ ਇਹ ਕਿਹਦੇ ਨਾਲ ਸੰਬੰਧਿਤ ਨੇ। ਦੇਖੋ, ਜਦੋਂ ਅੱਜ ਤੱਕ ਕਿਸੇ ਨੇ ਇਹਨਾਂ ਨੂੰ ਹੱਥ ਨਹੀਂ ਪਾਇਆ, ਉਹ ਇਸੇ ਕਰਕੇ ਨਹੀਂ ਪਾਇਆ ਕਿਉਂਕਿ ਜਿਹੜੀਆਂ ਹੁਣ ਤੱਕ ਸਰਕਾਰਾਂ ਰਹੀਆਂ ਨੇ ਉਹਨਾਂ ਦੇ ਨਾਲ ਕੋਈ ਇਹਨਾਂ ਦੇ ਜਿਹੜੇ ਸੰਬੰਧ ਹੈ ਉਹ ਹੋਣੇ ਹੈ। ਔਰ ਹੁਣ ਆਮ ਆਦਮੀ ਪਾਰਟੀ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ, ਖੇਤੀਬਾੜੀ ਮੰਤਰੀ ਸਾਡੇ ਖੁੱਡੀਆਂ ਸਾਹਿਬ, ਬੜਾ ਕਲੀਅਰ ਕੱਟ ਹੁਕਮ ਹੈ ਕਿ ਅਸੀਂ ਕਿਸਾਨਾਂ ਦੀ ਲੁੱਟ ਨਹੀਂ ਹੋਣ ਦੇਣੀ ਹੈ ਔਰ ਇਸੇ ਕਰਕੇ ਇਦਾਂ ਦੇ ਵੱਡੇ ਮਗਰਮੱਛਾਂ ਨੂੰ ਜਿਹੜਾ ਉਹ ਹੱਥ ਪਾਇਆ ਗਿਆ ਔਰ ਇਹ ਕਾਰਵਾਈ ਜਿਹੜੀ ਹੈ ਅੱਗੇ ਵੀ ਵਧੇਗੀ। ਹੁਣ ਪਰਚਾ ਦਰਜ ਹੋਇਆ, ਪਰਚੇ ਤੋਂ ਅੱਗੇ ਵੀ ਇਹਦੀ ਮੁਕੰਮਲ ਜਾਂਚ ਜਿਹੜੀ ਕਰਾਵਾਂਗੇ। ਔਰ ਮੈਂ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕਰਦਾ ਕਿ ਦੇਖੋ, ਜਿਹੜਾ ਜ਼ਿਮੀਂਦਾਰ, ਜਿਹੜਾ ਕਿਸਾਨ ਲੁੱਟ ਹੋਇਆ, ਉਹਨੇ ਫਿਰ ਸ਼ਿਕਾਇਤ ਤਾਂ ਕਰਨੀ ਕਰਨੀ ਹੈ। ਜੇਕਰ ਅੱਜ ਦੁਕਾਨਦਾਰਾਂ ਦੇ ਕੋਲ ਮੌਕਾ ਹੈ, ਜੇ ਕਿਸੇ ਦੁਕਾਨਦਾਰ ਨੂੰ ਕਿਸੇ ਵੀ ਡਿਸਟ੍ਰੀਬਿਊਟਰ ਨੇ ਧੱਕੇ ਦੇ ਨਾਲ ਕੋਈ ਪ੍ਰੋਡਕਟ ਟੈਗ ਕੀਤਾ ਹੋਇਆ, ਅੱਜ ਉਹ ਦੁਕਾਨਦਾਰ ਆਪਣਾ ਪ੍ਰੋਡਕਟ ਉਸ ਡਿਸਟ੍ਰੀਬਿਊਟਰ ਨੂੰ ਵਾਪਸ ਕਰ ਦੇਵੇ। ਜੇ ਉਹ ਡਿਸਟ੍ਰੀਬਿਊਟਰ ਵਾਪਸ ਨਹੀਂ ਕਰਦਾ ਤਾਂ ਖੇਤੀਬਾੜੀ ਅਫਸਰ ਨੂੰ ਸ਼ਿਕਾਇਤ ਕਰੇ, ਸਾਨੂੰ ਸ਼ਿਕਾਇਤ ਕਰੇ, ਅਸੀਂ ਉਸ ਡਿਸਟ੍ਰੀਬਿਊਟਰ ਤੇ ਜਿਹੜੀ ਕਾਰਵਾਈ ਹੈ ਉਹ ਸਰਕਾਰ ਕਰੇਗੀ। ਜੇਕਰ ਦੁਕਾਨਦਾਰ ਡਿਸਟ੍ਰੀਬਿਊਟਰ ਤੇ ਕਾਰਵਾਈ ਨਹੀਂ ਕਰਾਉਂਦਾ ਜਾਂ ਡਿਸਟ੍ਰੀਬਿਊਟਰ ਨੂੰ ਸਮਾਨ ਵਾਪਸ ਨਹੀਂ ਕਰਦਾ, ਫਿਰ ਦੁਕਾਨਦਾਰ ਕਿਸਾਨ ਨੂੰ ਐਸਾ ਸਮਾਨ ਵੇਚ ਕੇ ਆਪ ਦੋਸ਼ੀ ਬਣੇਗਾ। ਸੋ ਅੱਜ ਦੁਕਾਨਦਾਰ ਦੇ ਕੋਲ ਮੌਕਾ ਹੈ ਕਿ ਉਹ ਆਪ ਦੋਸ਼ੀ ਬਣਨ ਦੀ ਬਜਾਏ ਜਿਹੜੇ ਡਿਸਟ੍ਰੀਬਿਊਟਰ ਧੱਕੇ ਨਾਲ ਟੈਗ ਕਰਦੇ ਆ ਉਹਨਾਂ ਦੀ ਸ਼ਿਕਾਇਤ ਜ਼ਿਲ੍ਹਾ ਖੇਤੀਬਾੜੀ ਅਫਸਰ ਨੂੰ ਕਰੇ। ਔਰ ਸਾਡੀ ਖੇਤੀਬਾੜੀ ਮਹਿਕਮੇ ਨੂੰ ਬੜੀ ਸਿੱਧੀ ਹਦਾਇਤ ਹੈ ਕਿ ਕਿਸਾਨ ਨੂੰ ਖਾਦ ਦੇ ਨਾਲ ਕੋਈ ਵੀ ਪ੍ਰੋਡਕਟ ਜਿਹੜਾ ਉਹ ਧੱਕੇ ਨਾਲ ਨਹੀਂ ਵਿਕਣਾ ਚਾਹੀਦਾ। ਔਰ ਹੈਰਾਨੀ ਦੀ ਗੱਲ ਹੈ ਕਿ ਇਸ ਮੁਲਕ ਦੇ ਵਿੱਚ IPL ਵਰਗੀਆਂ ਵੱਡੀਆਂ ਫੈਕਟਰੀਆਂ, ਚੰਬਲ ਵਰਗੀਆਂ ਵੱਡੀਆਂ ਇੰਡਸਟਰੀਆਂ ਤੇ HURL, Indorama, IFFCO, ਦੇਖੋ ਮੈਂ ਇਸ ਦੇਸ਼ ਦੀ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਉਹਨਾਂ ਨੂੰ ਵੀ ਥੱਲੇ ਅਫਸਰਸ਼ਾਹੀ ਨੂੰ ਦੇਖਣਾ ਚਾਹੀਦਾ ਕਿ ਜਿਹੜੇ ਇਹਨਾਂ ਦੇ ਡਿਸਟ੍ਰੀਬਿਊਟਰ ਬਣਾਏ ਹੋਏ ਆ ਉਹ ਕੀ ਕੁਝ ਕਰ ਰਹੇ ਹੈ, ਕਿਵੇਂ ਕਿਸਾਨਾਂ ਦੀ ਜਿਹੜੀ ਲੁੱਟ ਹੈ ਉਹ ਕਰ ਰਹੇ ਹੈ। ਸੋ ਖਾਦ ਦੇ ਮਾਮਲੇ ਦੇ ਵਿੱਚ ਬਹੁਤ ਵੱਡੀ ਲੁੱਟ ਜਿਹੜੀ ਕਿਸਾਨਾਂ ਦੀ ਇਹ ਕੰਪਨੀਆਂ ਦੇ ਡਿਸਟ੍ਰੀਬਿਊਟਰ ਕਰਦੇ ਨੇ। ਇਹ ਕੰਪਨੀਆਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਕਿਆ IPL ਦੀ ਜ਼ਿੰਮੇਵਾਰੀ ਨਹੀਂ ਬਣਦੀ? ਕੀ ਇਫਕੋ ਦੀ ਜ਼ਿੰਮੇਵਾਰੀ ਨਹੀਂ ਬਣਦੀ? ਕੀ ਚੰਬਲ ਦੀ, ਇੰਡੋਰਾਮਾ ਦੀ, HURL ਦੀ, ਇਹਨਾਂ ਦੀ ਸਭ ਦੀ ਜ਼ਿੰਮੇਵਾਰੀ ਨਹੀਂ ਬਣਦੀ? ਇਹਨਾਂ ਡਿਸਟ੍ਰੀਬਿਊਟਰ ਥੱਲੇ ਕਿਵੇਂ ਜਿਹੜੀ ਉਹ ਕਿਸਾਨਾਂ ਦੀ ਲੁੱਟ ਕਰਦੇ ਆ। ਸੋ ਇਸ ਮਾਮਲੇ ਨੂੰ ਉਸ ਲੈਵਲ ਤੱਕ ਵੀ ਪੈਰਵਾਈ ਕਰਾਂਗੇ ਅਤੇ ਲੁੱਟ ਨੂੰ ਅਸੀਂ ਬੰਦ ਕਰਾਵਾਂਗੇ। ਪਰ ਇਹ ਪਰਚਾ ਦਰਜ ਕੀਤਾ ਗਿਆ, ਹੋਰ ਵੀ ਜਿੰਨੇ ਲਿਆਉਣ ਦੀ ਲੋੜ ਹੋਈ, ਉਹ ਸਾਰੇ ਮਹਿਕਮਾ ਲੈ ਕੇ ਆਇਆ।
ਅੱਛਾ, ਦੱਸੋ ਵੀ ਜੇ
ਯੂਨੀਅਨ ਬਣਾ ਕੇ ਇਕੱਠੇ ਹੋ ਗਏ।
ਫਿਰ ਕੀ ਕਰੋਗੇ? ਉਹਦਾ ਕਿਸਾਨ ਨੂੰ ਕਿੱਦਾਂ ਬਦਲਵਾ ਪ੍ਰਬੰਧ ਹੋਊਗਾ?
ਪਹਿਲੀ ਗੱਲ ਤਾਂ ਪਰਚਾ ਦਰਜ ਹੋਣ ਤੋਂ ਪਹਿਲਾਂ ਹੀ ਮੈਂ ਕੱਲ੍ਹ ਹੀ ਜਿਹੜੇ ਸਾਡੇ ਡਾਇਰੈਕਟਰ ਖੇਤੀਬਾੜੀ ਪੰਜਾਬ ਹੈ, ਉਹਨਾਂ ਨਾਲ ਗੱਲ ਕਰ ਲਈ ਸੀਗੀ, ਸਾਡੇ ਚੀਫ ਜਿਹੜੇ ਦੇ ਖੜੇ ਆ, ਕਿ ਤੁਸੀਂ ਜਿਹੜਾ ਮਰਜ਼ੀ ਬਦਲਵਾਂ ਬੰਦੋਬਸਤ ਕਰੋ, ਕਿਸਾਨਾਂ ਨੂੰ, ਦੁਕਾਨਦਾਰਾਂ ਨੂੰ ਖਾਦ ਦੀ ਕੋਈ ਦਿੱਕਤ ਨਹੀਂ ਆਣੀ ਚਾਹੀਦੀ। ਔਰ ਇਹਨਾਂ ਨੇ ਬਦਲਵੇਂ ਬੰਦੋਬਸਤ ਕਰਨੇ ਜਿਹੜੇ ਸ਼ੁਰੂ ਵੀ ਕਰ ਦਿੱਤੇ। ਜੇ ਕੋਈ ਡਿਸਟ੍ਰੀਬਿਊਟਰ ਰੈਕ ਰੋਕੇਗਾ, ਉਹਦਾ ਬਦਲਵਾਂ ਬੰਦੋਬਸਤ ਕਰਨਾ ਉਹ ਡਾਇਰੈਕਟਰ ਖੇਤੀਬਾੜੀ ਪੰਜਾਬ ਦੀ ਜ਼ਿੰਮੇਵਾਰੀ ਹੈ।
ਹੈ ਕੀ ਪ੍ਰਬੰਧ ਕੀ ਹੈ ਬਦਲਵਾ, ਕਿੱਦਾਂ?
ਉਹ ਪ੍ਰਬੰਧ ਕਰਕੇ ਤੁਹਾਡੇ ਸਾਹਮਣੇ ਜਿਹੜੇ ਉਹ ਕਰ ਦਿੱਤੇ ਜਾਣਗੇ, ਤੁਹਾਡੇ ਸਾਹਮਣੇ ਡਿਸਕਲੋਜ਼ ਕਰ ਦਾਂਗੇ ਕੀ ਪ੍ਰਬੰਧ ਕੀਤੇ ਹੈ। ਪਰ ਡਿਪਾਰਟਮੈਂਟ ਉਹ ਬਦਲਵੇਂ ਬੰਦੋਬਸਤ ਕਰੇਗਾ, ਕਿਉਂਕਿ ਜੇ ਤੁਸੀਂ ਇਹ ਗੱਲ ਕਰਦੇ ਆ, ਇਹ ਕੋਈ ਕੰਪਨੀਆਂ ਦੀ ਫਿਰ ਬਲੈਕਮੇਲਿੰਗ ਨਹੀਂ ਹੈਗੀ, ਨਾ ਇਹ ਬਲੈਕਮੇਲਿੰਗ ਹੋਣ ਦੇਣੀ ਹੈ ਕਿ ਅਸੀਂ ਫਿਰ ਕਿ ਜੇ ਤੁਸੀਂ ਟੈਗ ਮਾਲ ਨਹੀਂ ਲੈਣਾ ਤਾਂ ਅਸੀਂ ਖਾਦ ਨਹੀਂ ਦੇਣੀ, ਰੈਕ ਨਹੀਂ ਲੈਣਾ। ਉਹ ਜਿਵੇਂ ਦੀ ਵੀ ਲੜਾਈ ਉਹਨਾਂ ਨਾਲ ਲੜਨੀ ਪਈ, ਉਹ ਲੜਾਂਗੇ, ਬਦਲਵੇਂ ਬੰਦੋਬਸਤ ਕਰਾਵਾਂਗੇ, ਪਰ ਇਹ ਜਿਹੜੀ ਬਲੈਕਮੇਲਿੰਗ ਹੈ, ਇਹ ਨਹੀਂ ਹੋਣ ਦੇਵਾਂਗੇ।
ਅੱਛਾ, ਕਿੰਨੇ ਕੁ ਵੱਡੇ ਲੈਵਲ ਦੇ ਉੱਤੇ ਜਿਹੜਾ ਸਾਰਾ ਨੈਕਸਸ ਜਿਹੜਾ ਉਹ ਚੱਲ ਰਿਹਾ ਸੀਗਾ? ਕੀ ਲੱਗਦਾ ਕੋਈ ਇਹਨਾਂ ਡਿਸਟ੍ਰੀਬਿਊਟਰਸ ਦੇ ਨਾਲ ਕੋਈ ਹੋਰ ਵੀ ਇਨਵੋਲਵ ਹੈ ਇਹਦੇ ਵਿੱਚ, ਕੋਈ ਅਧਿਕਾਰੀ ਵੀ ਇਨਵੋਲਵ ਹੈ, ਕੋਈ ਹੋਰ ਇਨਵੋਲਵ ਹੈ ਜਿਨ੍ਹਾਂ ਦੀ ਸ਼ਹਿ ਨਾਲ ਇਹ ਸਾਰਾ ਕੁਝ ਜਿਹੜਾ ਚੱਲਦਾ ਹੈ?
ਦੇਖੋ, ਜਿੱਥੋਂ ਤੱਕ ਸਿਆਸੀ ਸ਼ਮੂਲੀਅਤ ਦੀ ਗੱਲ ਹੈ, ਉਹ ਤੁਹਾਡੇ ਸਾਹਮਣੇ ਹੈ, ਤੁਸੀਂ ਵੀ ਇੱਥੇ ਰਹਿੰਦੇ ਆ ਕਿ ਇਹ ਕੰਮ ਕਿੰਨੀ ਦੇਰ ਤੋਂ ਹੁੰਦਾ ਆਉਂਦਾ। ਜੇ ਅੱਜ ਤੱਕ ਕਿਸੇ ਨੇ ਇਹਨਾਂ ਨੂੰ ਹੱਥ ਨਹੀਂ ਪਾਇਆ ਤਾਂ ਹੱਥ ਨਹੀਂ ਪਾਣਾ ਉਹ ਨਾਲ ਉਸ ਵੇਲੇ ਦੀਆਂ ਸਰਕਾਰਾਂ ਦੀ ਸਹਿਮਤੀ ਸੀਗੀ। ਅੱਜ ਜੇ ਹੱਥ ਪਿਆ ਏ, ਅੱਜ ਇਹਦੇ 'ਚ ਜਿਹੜੇ ਜਿਹੜੇ ਅਧਿਕਾਰੀ ਦੀ ਸ਼ਮੂਲੀਅਤ ਸਾਹਮਣੇ ਆਈ ਹੈ, ਉਹ ਵੀ ਬਖਸ਼ਿਆ ਨਹੀਂ ਜਾਊਗਾ। ਜਾਂਚ ਦੇ ਵਿੱਚ ਜਿਹਦੀ ਸ਼ਮੂਲੀਅਤ ਸਾਹਮਣੇ ਆਈ ਹੈ, ਜੇ ਜਿਹਦੀ ਜ਼ਿੰਮੇਵਾਰੀ ਫਿਕਸ ਹੋਏਗੀ, ਉਹਦੇ ਖਿਲਾਫ ਵੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ।
ਕੋਈ ਹੁਣ ਤੱਕ ਕੋਈ ਆਇਆ ਸਾਹਮਣੇ ਜਾਂਚ?
ਨਹੀਂ, ਫਿਲਹਾਲ ਹਜੇ ਤਾਂ FIR ਕੱਲ੍ਹ ਰਾਤ ਜਿਹੜੀ ਦਰਜ ਹੋਈ ਹੈ, ਅਗਲੀ ਪੜਤਾਲ ਜਿਹੜੀ ਕਰਵਾਵਾਂਗੇ।
ਡਿਸਟ੍ਰੀਬਿਊਟਰ ਜੇ ਕਹਿ ਦਿੰਦਾ ਵੀ ਜਿਹੜੀਆਂ ਫਰਮਾਂ ਜੀ ਉਹੀ ਸਾਨੂੰ ਦਬਾਅ ਪਾਉਂਦੀਆਂ, ਫਿਰ ਉਹਨਾਂ ਤੇ ਵੀ ਕਾਰਵਾਈ, ਜਿਵੇਂ ਇਫਕੋ ਦਾ ਤੁਸੀਂ ਨਾਲ ਲਿਆ ਹੋਰ।
ਬਿਲਕੁਲ ਜੀ, ਬਿਲਕੁਲ। ਜੇਕਰ ਕੋਈ ਇਦਾਂ ਦੀ ਗੱਲ ਆਉਂਦੀ ਹੈ ਕਿ ਇਹ ਜਿਹੜੀ ਫਰਮਾਂ ਵੱਲੋਂ ਜਾਂ ਕੰਪਨੀਆਂ ਵੱਲੋਂ ਜੇ ਜ਼ਬਰਦਸਤੀ ਟੈਗਿੰਗ ਕੀਤੀ ਜਿਹੜੀ ਜਾ ਰਹੀ ਹੋਵੇ, ਤਾਂ ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਉਹਨਾਂ ਖਿਲਾਫ ਵੀ ਕਾਰਵਾਈ ਕਰਾਂਗੇ।
ਸੁਸਾਇਟੀਆਂ ਨੂੰ ਉਨੀ ਦੇਰ ਮਾਲ ਨਹੀਂ ਸਪਲਾਈ ਕਰਦੇ।
ਚੱਢਾ ਸਾਹਿਬ, ਜਿਹੜੇ ਕਿ ਹੁਣ ਤੱਕ ਪ੍ਰੋਡਕਟ ਜਾਂਦੇ ਨੇ, ਕਿਸਾਨਾਂ ਨੂੰ ਇਹਨਾਂ ਦਾ ਕਿੰਨਾ ਕੁ ਜਿਹੜਾ ਨੁਕਸਾਨ ਹੁੰਦਾ, ਕਿੰਨਾ ਕੁ ਉਹਨਾਂ ਤੇ ਵਜਨ ਪੈਂਦਾ ਇਹਨਾਂ ਦਾ?
ਮੈਂ ਤੁਹਾਨੂੰ ਦੱਸ ਕੇ ਹਟਿਆ ਜੀ ਕਿ ਜਿੰਨੇ ਦੀ ਖਾਦ ਹੈ, ਉਹ ਤੋਂ ਜ਼ਿਆਦਾ ਕੀਮਤ ਦੇ ਪ੍ਰੋਡਕਟ ਹੈ, ਦੁੱਗਣਾ ਵਜਨ ਹੋ ਗਿਆ, ਦੁੱਗਣਾ। ਜੇ ਕਿਸਾਨ ਨੇ ਖਾਦ ਲਾਣੀ ਹੈ DAP ਜਾਂ ਯੂਰੀਆ, ਤਾਂ ਜਿੰਨੇ ਦੀ ਖਾਦ ਹੈ ਉਹ ਤੋਂ ਦੁੱਗਣੇ ਪੈਸੇ ਉਹਨੂੰ ਦੇਣੇ ਪੈ ਰਹੇ ਆ, ਕਿਉਂਕਿ ਦੁੱਗਣਾ ਬਜਟ ਉਹਦਾ ਲਿਆ ਜਾਂਦਾ।
ਕਿੰਨਾ ਕੁ ਵੱਡਾ ਜਿਹੜਾ ਹੈਗਾ, ਕਿੰਨੇ ਕੁ ਤੁਹਾਨੂੰ ਲੱਗਦਾ ਰੁਪਈਏ ਦੇ ਹਿਸਾਬ ਨਾਲ ਕਿੰਨਾ ਕੁ ਵੱਡਾ ਜਿਹੜਾ?
ਹੋਈ ਹੈ।
ਕਰੋੜਾਂ ਦੇ ਵਿੱਚ ਤਾਂ ਹੈਗਾ ਹੀ ਹੈ। ਜੇ ਕੈਲਕੂਲੇਸ਼ਨ ਪ੍ਰੋਪਰ ਕਰਾਂਗੇ, ਹੋ ਸਕਦਾ ਕਰੋੜਾਂ ਤੋਂ ਉੱਪਰ ਚਲਿਆ ਜਾਵੇ, ਪਰ ਕਰੋੜਾਂ 'ਚ ਘੱਟੋ ਘੱਟ ਹੈਗਾ ਹੈ।
ਪੰਜਾਬ 'ਚ ਹੋਰ ਥਾਂ ਵੀ ਹੋਏ ਜੀ ਕਿਤੇ ਕਿ ਇੱਥੋਂ ਰੋਪੜ ਤੋਂ ਸ਼ੁਰੂਆਤ ਹੋਈ?
ਚੱਢਾ ਸਾਹਿਬ,
ਪਰਚਾ ਪਹਿਲਾਂ ਰੋਪੜ ਦੇ ਵਿੱਚ ਦਰਜ ਹੋਇਆ, ਸੋ ਹੋਰ ਥਾਂ ਤੇ ਵੀ ਸਰਕਾਰ ਦੀ ਪੂਰੀ ਜ਼ਿੰਮੇਵਾਰੀ ਹੈ। ਮੰਤਰੀ ਸਾਹਿਬ ਨਾਲ ਵੀ ਗੱਲ ਹੋਈ ਹੈ। ਸੋ ਪਰਚਾ ਦਰਜ ਹੋਣ ਤੋਂ ਬਾਅਦ ਚ ਪਾਰਟੀ ਦੇ ਕਈ ਹੋਰ ਸੀਨੀਅਰ ਲੀਡਰਾਂ ਨੇ ਵੀ ਮੇਰੇ ਨਾਲ ਰਾਬਤਾ ਕੀਤਾ ਕਿ ਇਹ ਮੁਹਿੰਮ ਅਸੀਂ ਪੂਰੇ ਪੰਜਾਬ ਦੇ ਵਿੱਚ ਚਲਾਵਾਂਗੇ, ਅਸੀਂ ਕਿਸਾਨਾਂ ਦੀ ਲੁੱਟ ਹੋਣ ਨਹੀਂ ਦੇਵਾਂਗੇ।
ਇੱਕ ਡਿਸਟ੍ਰੀਬਿਊਟਰ ਤੋਂ ਇਲਾਵਾ ਕੋਈ ਹੋਰ ਵੀ ਡਿਸਟ੍ਰੀਬਿਊਟਰ ਧਿਆਨ ਚ ਆਇਆ?
ਐਮਐਲਏ ਸਾਹਿਬ, ਜਿੱਦਾਂ ਸੁਸਾਇਟੀਆਂ ਨੂੰ ਵੀ ਬਲੈਕਮੇਲ ਕੀਤਾ ਜਾਂਦਾ ਹੈ।
ਬਿਲਕੁਲ ਜੀ, ਇੱਕ ਡਿਸਟ੍ਰੀਬਿਊਟਰ ਤੋਂ ਇਲਾਵਾ ਕਈ ਹੋਰ ਡਿਸਟ੍ਰੀਬਿਊਟਰਾਂ ਦੇ ਨਾਮ ਵੀ ਆ ਰਹੇ ਨੇ, ਉਹਨਾਂ ਦੀ ਜਾਂਚ ਕਰਕੇ ਉਹਨਾਂ ਨੂੰ ਵੀ ਪਰਚੇ ਦੇ ਵਿੱਚ ਪਾਇਆ ਜਾਊਗਾ।
ਨੇਤਾ ਜੀ, ਸੁਸਾਇਟੀਆਂ ਬਾਰੇ ਕੀ ਕਹਿੰਦੇ ਹੋ? ਸੁਸਾਇਟੀਆਂ ਨੂੰ ਉਨੀ ਦੇਰ ਮਾਲ ਨਹੀਂ ਸਪਲਾਈ ਕੀਤਾ ਜਾਂਦਾ ਜਿੰਨੀ ਦੇਰ ਲਿਕੁਇਡ ਡੀਏਪੀ ਔਰ ਲਿਕੁਇਡ ਨੈਨੋ ਯੂਰੀਆ ਨਹੀਂ ਦਿੱਤਾ ਜਾਂਦਾ, ਉਨੀ ਦੇਰ ਉਹਨਾਂ ਦੀ ਡਾਈ ਦੀ, ਯੂਰੀਏ ਦੀ ਸਪਲਾਈ ਰੋਕਤੀ ਜਾਂਦੀ ਹੈ। ਇਹਦੇ ਬਾਰੇ ਕੀ ਹੈ?
ਚਾਹੇ ਸੁਸਾਇਟੀ ਦੀ ਖਰੀਦ ਹੈ, ਚਾਹੇ ਰਿਟੇਲਰ ਦੀ ਖਰੀਦ ਹੈ, ਕਿਤੇ ਵੀ ਕੋਈ ਧੱਕੇ ਨਾਲ ਨਹੀਂ ਦੇ ਸਕਦਾ। ਜਿੱਥੇ ਕੋਈ ਧੱਕੇ ਨਾਲ ਦੇਣ ਦੀ ਕੋਸ਼ਿਸ਼ ਕਰੂੰਗਾ, ਉਹਦਾ ਹੋਣਾ ਕੀ ਹੈ, ਉਹਦਾ ਆ ਹੋਣਾ, ਜਿਵੇਂ ਆ ਪਰਚਾ ਹੋ ਗਿਆ, ਫਿਰ ਇਹ ਬਾਕੀਆਂ ਤੇ ਵੀ ਹੋਊਗਾ, ਜਿਹੜਾ ਹੋ ਗਿਆ ਫਿਰ ਇਹ ਬਾਕੀਆਂ ਤੇ ਵੀ ਹੋਊਗਾ, ਚਾਹੇ
ਤੇ ਸਪਲਾਈ ਇਫਕੋ ਜ਼ਿਆਦਾ ਕਰਦੀ ਹੈ ਜੀ।
ਪਰ ਜੇ ਉਹ ਯੂਨੀਅਨ ਬਣਾ ਕੇ ਇਕੱਠੇ ਹੋ ਕੇ ਕਿਹਾ ਜੱਗੀ ਜੀ ਨੇ ਵੀ।
ਜਿਹੜੀ ਮਰਜ਼ੀ। ਫਿਰ ਤੁਸੀਂ ਉਹਨਾਂ ਦੀ ਸਪੋਰਟ ਕਰ ਦਿਓ ਜੇ ਯੂਨੀਅਨ ਬਣਾ ਕੇ। ਇਹਦਾ ਯੂਨੀਅਨ ਬਣਾ ਕੇ ਤਾਂ ਕੱਲ੍ਹ ਨੂੰ ਹਰੇਕ ਹੀ ਬਲੈਕਮੇਲ ਕਰਨ ਲੱਗੂਗਾ ਸਰਕਾਰ ਨੂੰ ਜੀ। ਯੂਨੀਅਨ ਬਣਾਉਣ ਦਾ ਜਿਹੜਾ
ਮੈਂ ਯੂਨੀਅਨ ਦੀ ਗੱਲ ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਸੀਗਾ ਵੀ ਕੋਈ ਇਸ ਤਰ੍ਹਾਂ ਦੀ ਪਲੈਨਿੰਗ ਕਰਕੇ ਉਹ ਜੇਕਰ ਖਾਦ ਦੇ ਉੱਤੇ ਰੋਕ, ਸਪਲਾਈ ਦੇ ਉੱਤੇ ਕਿਤੇ ਪ੍ਰੋਬਲਮ ਆਉਂਦੀ ਆ ਤਾਂ ਬੇਸਿਕਲੀ ਤਾਂ ਪ੍ਰੋਬਲਮ ਤਾਂ ਕਿਸਾਨ ਨੂੰ ਹੋਣੀ ਨਾ।
ਦੇਖੋ ਕੋਈ ਗੱਲ ਨਹੀਂ, ਦੇਖੋ ਸਾਡਾ ਕੰਮ ਹੈ ਸਪਲਾਈ, ਸਾਡਾ ਕੰਮ ਹੈ। ਹੁਣ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਉਹ ਯੂਨੀਅਨ ਬਣਾ ਕੇ ਇਕੱਠੇ ਹੋ ਸਕਦੇ ਆ।
ਨਹੀਂ, ਮੈਂ ਯੂਨੀਅਨ ਦੀ ਗੱਲ ਨਹੀਂ ਕਰ ਰਿਹਾ, ਮੈਂ ਇਹ ਗੱਲ ਕਹਿੰਦਾ ਵੀ ਜੇਕਰ ਸਪਲਾਈ ਕਿਸੇ ਵੀ ਤਰੀਕੇ ਨਾਲ ਸਿੱਧੇ ਜਾਂ ਸਿੱਧੇ ਤੌਰ ਦੇ ਉੱਤੇ ਸਪਲਾਈ ਪ੍ਰਭਾਵਿਤ ਹੁੰਦੀ ਹੈ, ਮੈਂ ਤਾਂ ਇਹ ਗੱਲ ਕਰ ਰਿਹਾ।
ਮੈਂ ਹਾਂ ਨਹੀਂ ਆਪਾਂ ਬਿਲਕੁਲ ਸਪਲਾਈ ਨੂੰ ਜਿਹੜਾ ਠੀਕ ਰੱਖਣਾ ਉਹ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਹੈ। ਡਿਪਾਰਟਮੈਂਟ ਉਹਦੀ ਪੈਰਵਾਈ ਕਰੂੰਗਾ, ਅਸੀਂ ਵੀ ਉਹਦੀ ਪੈਰਵਾਈ ਕਰਾਂਗੇ। ਪਰ ਜਿਹੜੀ ਤੁਸੀਂ ਗੱਲ ਕਰਦੇ ਆ ਕਿ ਜੇ ਉਹ ਇਕੱਠੇ ਹੋ ਗਏ ਆ ਤਾਂ ਕੱਲ੍ਹ ਨੂੰ ਚਿੱਟੇ ਵਾਲੇ ਵੀ ਇਕੱਠੇ ਹੋ ਜੂਗੇ, ਤੇ ਕੱਲ੍ਹ ਨੂੰ ਹੋਰ ਵੀ ਇਕੱਠੇ ਹੋ ਜੂਗੇ। ਪਰ ਜਿਹੜਾ ਸਾਨੂੰ ਆਪਣਾ ਕੰਮ ਹੈ ਉਹ ਤਾਂ ਕਰਨਾ ਹੀ ਪੈਣਾ, ਅਸੀਂ ਆਪਣਾ ਕੰਮ ਕਰਾਂਗੇ। ਉਹ ਜੇ ਕੋਈ ਇਦਾਂ ਦੀ ਨੌਬਤ ਆਉਂਦੀ ਹੈ, ਉਹਦੇ ਉੱਥੇ ਜਿਹੜੀ ਲੜਾਈ ਲੜਨੀ ਪਈ ਉਹ ਲੜਾਈ ਲੜਾਂਗੇ। ਇਹਦਾ ਮਤਲਬ ਇਹ ਨਹੀਂ ਕਿ ਉਹਨਾਂ ਦੇ ਇਕੱਠੇ ਹੋਣ ਕਰਕੇ ਅਸੀਂ ਉਹਨਾਂ ਦੇ ਖਿਲਾਫ ਕੋਈ ਕਾਰਵਾਈ ਨਾ ਕਰੀਏ ਜਿਹੜੇ ਗਲਤ ਕੰਮ ਕਰ ਰਹੇ ਨੇ। ਜੀ
ਚੱਢਾ ਸਾਹਿਬ, ਇਸ ਵਾਰ ਜਿਹੜੀ ਕਿ ਝੋਨੇ ਦੀ ਫਸਲ ਦੀ ਕਈ ਜਗ੍ਹਾ ਤੇ ਝਾੜ ਬਹੁਤ ਘੱਟ ਹੈ, ਕਈ ਜਗ੍ਹਾ ਕੋਈ ਬਿਮਾਰੀ ਵੀ ਪਈ ਹੈ, ਕੀ ਇਹਨਾਂ ਦੀ ਪੂਰੀ ਜਿਹੜੀ ਕਰਵਾਈ ਜਾਏਗੀ?
ਮੈਂ ਕੱਲ ਮੰਡੀ ਦੇ ਵਿੱਚ ਗਿਆ ਸੀਗਾ ਜੀ, ਦੋ ਤਿੰਨ ਇਸ਼ੂ ਹੈਗੇ ਆ। ਇੱਕ ਤਾਂ ਹਲਦੀ ਰੋਗ ਦੇ ਕਾਰਨ ਜਿਹੜਾ ਡਿਸਕਲਰ ਕਾਫੀ ਜ਼ਿਆਦਾ ਜਿਹੜਾ ਹੋ ਰਿਹਾ, 5%, 10%, 20%, 50% ਤੱਕ ਵੀ ਡਿਸਕਲਰ ਹੋ ਰਿਹਾ। ਉਹਦੇ ਬਾਰੇ ਵੀ ਮੌਕੇ ਤੋਂ ਜਿਹੜੇ ਸਾਡੇ ਸੈਕਟਰੀ ਫੂਡ ਸਪਲਾਈ ਹੈ IAS Rahul Bhandari ਜੀ, ਉਹਨਾਂ ਦੇ ਮੈਂ ਧਿਆਨ ਚ ਲਿਆ ਦਿੱਤਾ ਸੀਗਾ। ਉਹ ਕੇਂਦਰ ਦੇ ਨਾਲ ਪੰਜਾਬ ਗਵਰਨਮੈਂਟ ਇਸ ਚੀਜ਼ ਦੀ ਪੈਰਵਾਈ ਕਰ ਰਹੀ ਹੈ ਕਿ ਜਿੱਥੇ ਡਿਸਕਲਰ ਹੋ ਰਿਹਾ, ਡਿਸਕਲਰ ਕਰਕੇ ਕੋਈ ਮਿਲਰ ਜਿਹੜਾ ਝੋਨੇ ਨੂੰ ਨਹੀਂ ਚੱਕ ਰਿਹਾ, ਉੱਥੇ ਅਸੀਂ ਕਿਵੇਂ ਕਿਸਾਨ ਨੂੰ ਰਾਹਤ ਦੇਣੀ ਹੈ। ਇਹ ਫੈਸਲਾ ਹੋਣਾ ਕੇਂਦਰ ਤੋਂ ਹੈ, ਪਰ ਕੇਂਦਰ ਦੇ ਨਾਲ ਪੰਜਾਬ ਗਵਰਨਮੈਂਟ ਪੈਰਵਾਈ ਕਰ ਰਹੀ ਹੈ।
ਅੱਛਾ, ਹੜ੍ਹਾਂ ਦਾ ਮੁਆਵਜ਼ਾ ਹੁਣ ਕਿੱਥੇ ਖੜਾ?
ਉਹ ਪਿੰਡਾਂ ਦੇ ਵਿੱਚ ਜਿੱਥੇ ਵੀ ਜਿਹੜਾ ਉਹਦੀ ਅਸੈਸਮੈਂਟ ਹੋਣੀ ਸੀਗੀ, ਉਹ ਅਸੈਸਮੈਂਟ ਕੀਤੀ ਜਾ ਚੁੱਕੀ ਹੈ। ਅਸੈਸਮੈਂਟ ਤੋਂ ਬਾਅਦ ਜਿਹੜਾ ਅਗਲਾ ਪ੍ਰੋਸੈਸ ਹੈ ਉਹ ਚੱਲ ਰਿਹਾ।
ਕਦੋਂ ਤੱਕ ਉਮੀਦ ਕਰ ਸਕਦੇ ਹਾਂ ਮੁਆਵਜ਼ਾ ਮਿਲ ਜੂਗਾ?
ਮੈਂ ਕੋਈ ਟਾਈਮ ਬਾਉਂਡ ਤਾਂ ਨਹੀਂ ਕਰ ਸਕਦਾ, but as soon as possible ਹੋ ਜਾਏਗਾ।
ਦਿੰਦੀ ਹੈ ਨਾ, ਫਿਰ ਇਦਾਂ ਦੇ ਪਰਚੇ ਲਾਜ਼ਮੀ ਹੁੰਦੇ ਆ। ਇਸ ਤਰ੍ਹਾਂ ਕਿ ਐਮਐਲਏ ਸਾਹਿਬ ਨੇ, ਪੰਜਾਬ ਸਰਕਾਰ ਨੇ ਸਾਡਾ ਸਾਥ ਦਿੱਤਾ। ਕੱਲ੍ਹ ਅਸੀਂ ਰਾਤੀ 9 ਵਜੇ ਪਰਚਾ ਕਰਾਇਆ। ਸਿਰਫ ਖਾਦ ਦੀ ਲੋੜ ਹੁੰਦੀ NPK। N ਆਪਾਂ ਨੂੰ ਯੂਰੀਆ ਤੋਂ ਮਿਲ ਜਾਂਦੀ ਹੈ, ਪੀ ਆਪਾਂ ਨੂੰ DAP ਮਿਲ ਜਾਂਦੀ ਹੈ ਤੇ ਕੇ ਮਿਲਦੀ ਹੈ ਪੋਟਾਸ ਤੋਂ। ਇਸ ਤੋਂ ਇਲਾਵਾ ਜਿਹੜੀ ਹੋਰ ਖਾਦਾਂ ਦਿੰਦੇ ਆ, ਉਹ ਗਲਤ ਹੈ। ਜੇ ਹੋਰ ਖਾਦ ਦੀ ਲੋੜ ਆ ਕਿਸਾਨਾਂ ਨੂੰ, ਉਹ ਮਿੱਟੀ ਪਰਖ ਕਰਾ ਲਵੇ, ਉਹਦੇ ਬੇਸ ਤੇ ਖਾਦਾਂ ਉਹ ਮਿਲਦੀਆਂ ਬਾਜ਼ਾਰ ਤੋਂ, ਉਹ ਲੈ ਸਕਦਾ।
ਨਹੀਂ, ਇਹ ਤਾਂ ਧਿਆਨ ਚ ਐਮਐਲਏ ਸਾਹਿਬ ਨੇ ਲਿਆਂਦਾ, ਪਰ ਤੁਹਾਡੇ ਡਿਪਾਰਟਮੈਂਟ ਦੀ ਕਿੰਨੀ ਕੁ ਰਿਸਪੌਂਸਿਬਿਲਟੀ ਤੁਹਾਡੇ ਅਧਿਕਾਰੀਆਂ ਦੀ ਬਣਦੀ ਹੈ ਇਸ ਚੀਜ਼ ਨੂੰ ਚੈੱਕ ਕਰਨਾ? ਕੀ ਅੱਜ ਤੱਕ ਚੈੱਕ ਨਹੀਂ ਕੀਤਾ ਦੁਕਾਨਾਂ ਤੇ ਜਾ ਕੇ?
ਜਿਹੜਾ ਇਹ ਵਿਅਕਤੀ ਦੀ ਗੱਲ ਆਈ ਨਾ, ਮੈਨੂੰ ਪਤਾ ਲੱਗਿਆ ਇਹ ਪਹਿਲਾਂ ਵੀ ਇਹਦੇ ਖਿਲਾਫ ਕਾਰਵਾਈ ਹੋ ਚੁੱਕੀ ਹੈਗੀ। ਇਹ ਵਾਰ-ਵਾਰ ਪਤਾ ਨਹੀਂ ਕਿਸ ਤਰ੍ਹਾਂ ਇਹ ਕੰਮ ਕਰਦਾ ਹੈ।
ਹਾਂ,
ਤੇ ਧੰਨਵਾਦੀ ਆਪਾਂ ਆਪਣੇ ਐਮਐਲਏ ਸਾਹਿਬ ਦਾ, ਪੰਜਾਬ ਸਰਕਾਰ, ਜਿਹਨਾਂ ਨੇ ਕੱਲ੍ਹ ਪਰਚਾ ਕਰਵਾਇਆ।
ਇਹ ਜੇਕਰ ਪਹਿਲਾਂ ਵੀ ਕਾਰਵਾਈ ਹੋਈ ਹੈ, ਉਸ ਤੋਂ ਬਾਅਦ ਵੀ ਮਾਲ ਵੇਚ ਰਿਹਾ, ਤਾਂ ਫਿਰ ਆਪਾਂ ਇਹਦੇ ਉੱਤੇ ਕੋਈ ਸਖਤ ਐਕਸ਼ਨ ਨਹੀਂ ਕੋਈ ਇੱਦਾਂ ਦਾ ਕਿ
ਸਖਤ ਐਕਟ ਕਰਤਾ ਐਮਐਲਏ ਸਾਹਿਬ ਕੱਲ੍ਹ ਜੀ, ਅਸੀਂ ਯਾਰ ਹਦਾਇਤ ਕੀਤੀ, ਅਸੀਂ ਪਰਚਾ ਕਰਤਾ ਕੱਲ੍ਹ ਜੀ।
ਪਰਚਾ ਕਰਨ ਤੱਕ ਤਾਂ ਸੀਮਿਤ ਹੋ ਗਿਆ ਕੰਮ
ਇਹਦੀ ਹੋਰ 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 ਇਨਕੁਆਇਰੀ ਕਰਾਂਗੇ। ਫੀਲਡ ਜਾ ਕੇ ਨਾ, ਜਿੱਥੇ ਜਾ ਕੇ ਮਾਲ ਭੇਜਦਾ ਸੀ, ਕਿਸ ਤਰ੍ਹਾਂ ਭੇਜਦਾ ਸੀ, ਉਹਦੀ ਹੋਰ ਅੱਜ ਜਾ ਕੇ ਇਨਕੁਆਇਰੀ ਕਰਾਂਗੇ। ਸਟਾਫ ਮੈਂ ਭੇਜਦਾ, ਜ਼ਰੂਰੀ ਲਾਤੀਆਂ, ਇਹਦੀ ਇਨਕੁਆਇਰੀ ਕਰਾਂਗੇ ਜੀ।
ਤੁਹਾਡੇ।